ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਬਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Guru Arjan Dev Sahib ਮਹਾਰਾਜ ਕਹਿੰਦੇ ਤੈਨੂੰ ਉਹ ਵੀ ਬਖਸ਼ਿਸ਼ ਦਿੱਤੀ, ਪਰ ਮਹਾਰਾਜ ਕਹਿੰਦੇ ਅੰਧ ਪੀੜਤ ਹੋਏ ਸਤਿਗੁਰੂ ਜੇ ਦੇਣ ਲੱਗਣੀ ਨਾ, ਫਿਰ ਉਹ ਦਾਤ ਦਿੰਦੇ ਕਿ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ। ਜੇ ਭਾਈ ਮੰਝ ਨੂੰ ਗੁਰੂ ਪਿਆਰਾ ਹੈ ਨਾ, ਗੁਰੂ ਨੂੰ ਮੰਝ ਪਿਆਰਾ, ਮੰਝ ਮੰਝ ਪਿਆਰਾ ਗੁਰੂ।
ਠੀਕ ਹੈ ਠੀਕ ਹੈ, ਉਹ ਫੜ ਜਾ ਦੋ ਲੈ ਕੇ।
ਤੁਸੀਂ ਦੇਖ ਰਹੇ ਡੇਲੀ ਭਾਈ ਟਾਈਮ ਨੂੰ ਚੱਲਦੇ ਨਾਲ Sachi Suchi Gurbani ਤੇ Gurmat Vichar. ਉਹ ਅੱਜ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਭਾਈ ਮੱਝ ਸਿੰਘ ਦਾ ਗੁਰਦੁਆਰਾ ਸਾਹਿਬ, ਤੇ ਇਹ ਤੇ ਦੇਖਿਆ ਕਿ ਗੁਰਸਿੱਖ ਗੁਰਮੁਖ ਪਰਿਵਾਰ ਦੇ ਨਾਲ ਜੁੜੇ ਨੇ, ਕਿੰਨੀ ਸੇਵਾ ਕਰ ਰਹੇ ਠੰਡੇ ਮਿੱਠੇ ਜਲ ਦੀ ਇਸ ਵੇਲੇ ਦੇ ਨਾਲ ਔਰ ਸੰਗਤਾਂ ਦੇ ਨਾਲ ਜੋ ਬਹੁਤ ਪਿਆਰ ਦੇ ਨਾਲ ਉਹਨਾਂ ਨੂੰ ਛਕਾ ਰਿਹਾ, ਉਹ ਅਸੀਂ ਗੱਲ ਕਰਦੇ ਆ। ਮਹਾਰਾਜ ਜੀ, ਤੁਹਾਡਾ ਸ਼ੁਭ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ
ਕੀ
ਕੀ
ਜੀ ਕੀ
ਫਤਿਹ।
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 ਵੀਰ ਜੀ, ਆਹ ਸੇਵਾ ਲਾਈ ਗਈ ਆ ਭਾਈ ਮੰਝ ਸਾਹਿਬ ਦਾ ਮੇਲਾ ਅੱਜ ਆਹ ਵੀਰ ਭਰਾਵਾਂ ਨੇ ਰਲ ਮਿਲ ਕੇ ਲਾਈ ਆ, ਠੀਕ ਹੈ ਜੀ। ਤੇ ਇਦਾਂ ਹੀ ਸੇਵਾ ਸਾਡੀ ਚੱਲਦੀ ਰਹੂਗੀ।
ਤੁਹਾਡਾ ਸ਼ੁਭ ਨਾਮ ਕੀ ਜੀ?
ਬਲਜੀਤ ਸਿੰਘ ਜੀ।
ਤੇ ਬਲਜੀਤ ਸਿੰਘ ਖਾਲਸਾ ਜੀ ਸਾਰਾ ਸਾਲਾਨਾ ਲਾਉਂਦੇ ਜੀ?
ਹਾਂਜੀ ਹਾਂਜੀ, ਪਹਿਲਾਂ ਅਸੀਂ ਪੇਸਟੀਆਂ ਲੰਗਰ ਲਾਉਂਦੇ ਹਾਂ, ਐਤਕੀ ਗਰਮੀ ਦਾ ਕਰਕੇ ਅਸੀਂ ਚੇਂਜ ਕਰਤਾ ਵਾ, ਠੰਡਾ ਲੰਗਰ ਲਾ- ਲਾਤਾ ਵਾ।
ਤੁਸੀਂ ਅੱਜ ਦੇ ਜਿਹੜਾ ਯੂਥ ਹੈ ਉਹਨੂੰ ਕੀ ਮੈਸੇਜ ਦਿਓਗੇ?
ਮੈਸੇਜ ਇਹੀ ਦਵਾਂਗੇ, ਰਲ ਮਿਲ ਕੇ ਸਾਰੇ ਸੇਵਾ ਕਰੋ, ਨਸ਼ਿਆਂ ਨਸ਼ਿਆਂ ਤੋਂ ਦੂਰ ਰਹੋ, ਸਾਰੇ ਰਲ ਮਿਲ ਕੇ ਸੇਵਾ ਕਰੋ।
ਗੁਰੂ ਘਰ ਦੇ ਚਰਨਾਂ ਨਾਲ ਜੁੜੋ ਆਪਣਾ।
ਹਾਂ, ਆ ਆਪਣੇ
ਸਤਿ ਸ੍ਰੀ ਅਕਾਲ।
ਆ ਬਾਬੂ ਜੀ, ਸ਼ੁਭ ਨਾਮ ਕੀ ਬਾਬੂ ਜੀ?
ਨੰਬਰਦਾਰ ਆ।
ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਲੰਬੜਦਾਰ।
ਹਾਂਜੀ, ਤੇ ਅੱਜ ਦਾ ਕੀ ਮੈਸੇਜ ਦਿੰਦੇ ਨੌਜਵਾਨ ਪੀੜ੍ਹੀ ਨੂੰ?
ਮੈਸੇਜ ਇੱਦਾਂ ਆ ਵੀ ਸਾਰੇ ਰਲ ਮਿਲ ਕੇ ਸੇਵਾ ਲਾਈ ਆ ਤੇ ਇੱਦਾਂ ਹਰ ਸਾਲ ਲਾਈ ਦੀ, ਪਹਿਲਾਂ ਪੇਸਟੀਆਂ ਲਾਈ ਦੀ ਆ, ਅਸੀਂ ਹੁਣ ਠੰਡਿਆਂ ਦਾ ਜਲ ਲਾਤਾ।
ਚਲੋ ਜੀ, ਬੋਲੋ, ਦੱਸੋ ਜੀ, ਸ਼ੁਭ ਨਾਮ ਕੀ ਹੈ?
ਤੀਂਦਰ ਸਿੰਘ ਜੀ ਮੇਰਾ ਨਾਮ ਸ਼ੁਭਨਾਮ ਆ ਜੀ। ਤੇ ਭਾਈ ਮੰਝ ਸਾਹਿਬ ਦੇ ਮੇਲੇ ਦੇ ਆਪਾਂ ਕੋਲਡਰੀਆਂ ਲੰਗਰ ਲਾਇਆ ਹੋਇਆ ਹੈ। ਆਪਾਂ ਇਹੋ ਮੈਸੇਜ ਦੇਣਾ ਚਾਹੁੰਦੇ ਆ, ਮਤਲਬ ਯੂਥ ਨੂੰ ਨਸ਼ੇ ਨਸ਼ੇ ਛੱਡ ਕੇ, ਸਾਰਾ ਕੁਝ ਛੱਡ ਕੇ, ਇਹਨਾਂ ਚੀਜ਼ਾਂ ਤੋਂ, ਜਾਤ ਪਾਤ ਨੂੰ ਛੱਡ ਕੇ ਤੇ ਆਪਾਂ ਗੁਰੂ ਘਰ ਦੇ ਚਰਨਾਂ ਨਾਲ ਜੁੜੋ ਤੇ ਕਿਸੇ ਨਾਲ ਵੈਰ ਵਿਰੋਧ ਨਾ ਰੱਖੋ, ਭਾਈਚਾਰੇ ਨਾਲ ਸਾਰੇ ਸਾਂਝ ਬਣਾ ਕੇ ਰੱਖੋ। ਸਰਕਾਰਾਂ ਦੇ ਪਿੱਛੇ ਕੁਛ ਨਾ ਲੱਗੋ ਤੁਸੀਂ ਅੱਜ ਦੇ ਦਿਨਾਂ ਤੱਕ ਵੀ।
ਬੋਲੋ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਬਾਰੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.